ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸੱਤ ਸੱਤ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤੇ ਇਹ 'ਚ ਆਪਾਂ ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਇਸ ਤਰ੍ਹਾਂ ਕਰਕੇ ਡਿਜ਼ਾਈਨ ਬਣੂਗਾ ਜੀ। ਤੇ ਆਪਾਂ ਕੁੰਡੇ ਪਾ ਕੇ ਇੰਨਾ ਕੁ ਨਿੱਕਾ ਜਿਹਾ ਬਾਰਡਰ ਬਣਾ ਲਿਆ ਸੀਗਾ। ਤੇ ਹੁਣ ਆਪਾਂ ਉੱਪਰ ਕਰਾਂਗੇ ਡਿਜ਼ਾਈਨ ਸਟਾਰਟ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਜਲਦੀ ਵੀ ਬਹੁਤ ਬਣਦਾ ਅਤੇ ਪਿਆਰਾ ਵੀ ਬਹੁਤ ਲੱਗਦਾ। ਅਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰ ਲੈਣ ਜੀ। ਅਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਇੱਥੇ ਆਪਾਂ ਫਸਟ ਕੁੰਡਾ ਤਾਰਾਂਗੇ ਜੀ, ਧਾਗਾ ਆਪਣਾ ਇੱਧਰ ਹੀ ਹੈ, ਸਿੱਧੀ ਸਾਈਡ ਹੈ ਜੀ। ਅਤੇ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ ਜੀ, ਪੰਜ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਦੋ ਕੁੰਡੇ ਉਲਟੇ, ਪੰਜ ਕੁੰਡੇ ਫਿਰ ਸਿੱਧੇ ਬਣਾਵਾਂਗੇ ਜੀ, ਦੋ, ਤਿੰਨ, ਚਾਰ, ਪੰਜ, ਫਿਰ ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਇੱਥੇ ਆਪਾਂ ਦੋ ਕੁੰਡੇ ਉਲਟੇ ਬਣਾਉਣੇ ਆ ਜੀ। ਆਪਾਂ ਇੱਥੇ ਦੋਵਾਂ ਦਾ ਇੱਕ ਕਰ ਦਿੰਨੇ ਆ, ਇੱਕ ਕੁੰਡਾ ਵੱਧ ਸੀਗਾ। ਉਲਟੀ ਸਿਲਾਈ 'ਚ ਆਪਾਂ ਆਪਾਂ ਬਣਾਵਾਂਗੇ ਜੀ ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ। ਜਿਵੇਂ ਦੇ ਆਪਣੇ ਕੁੰਡੇ ਹੈਗੇ ਆਪਾਂ ਉਸੇ ਤਰ੍ਹਾਂ ਹੀ ਬਣਾਉਣੇ ਆ ਉਲਟੀ ਸਿਲਾਈ 'ਚ। ਤੇ ਆਪਾਂ ਬਣਾ ਕੇ ਕੰਪਲੀਟ ਕਰਦੇ ਹਾਂ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀ, ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ। ਇੱਧਰ ਆਪਾਂ ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਫਿਰ ਆਪਾਂ ਪੰਜ ਕੁੰਡੇ ਸਿੱਧੇ ਬਣਾਵਾਂਗੇ ਜੀ।
ਇਸੇ ਤਰ੍ਹਾਂ ਆਪਾਂ ਇਹ ਸਿੱਧੀ ਤੇ ਉਲਟੀ ਦੋਨੇ ਸਿਲਾਈਆਂ ਬਣਾ ਕੇ ਫਿਰ ਅੱਗੇ ਆਪਾਂ ਮਿਲਦੇ ਹਾਂ ਜੀ। ਹਾਂ ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਆਹ ਜਿਹੜੇ ਤਿੰਨ ਕੁੰਡੇ ਆ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਲਵਾਂਗੇ ਤੇ ਆਪਾਂ ਅਗਲਾ ਕੁੰਡਾ ਨਾਲ ਲੈ ਕੇ ਤਿੰਨ ਕੁੰਡੇ ਲੈ ਲਏ ਆਪਾਂ ਸਿਲਾਈ ਤੇ, ਇੱਕ ਵਾਰ ਬਣਾਇਆ, ਫਿਰ ਆਪਾਂ ਵਲ ਪਾ ਕੇ ਦੋ ਵਾਰੀ ਇਸ ਤਰ੍ਹਾਂ ਬਣਾ ਲੈਣੇ ਤੇ ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਪੰਜ ਕੁੰਡੇ ਸੀ ਆਪਣੇ ਕੋਲ, ਇਹ ਪੰਜ ਕੁੰਡੇ ਫਿਰ ਹੋ ਗਏ। ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਅਗਲੇ ਦੋ ਕੁੰਡੇ ਇਸ ਤਰ੍ਹਾਂ ਉਲਟਾਵਾਂਗੇ ਆਪਾਂ, ਵਿਚਾਲੜਾ ਕੁੰਡਾ ਜਿਹੜਾ ਉਹ ਆਪਾਂ ਉੱਪਰ ਲੈ ਕੇ ਆਉਣਾ। ਤੁਹਾਨੂੰ ਜਿਵੇਂ ਵੀ ਚੰਗਾ ਲੱਗੇ ਤੁਸੀਂ ਉਸੇ ਤਰ੍ਹਾਂ ਕਰ ਸਕਦੇ ਹੋ। ਤੇ ਫਿਰ ਆਪਾਂ ਇਹਨਾਂ ਨੂੰ ਤਿੰਨਾਂ ਤੋਂ ਤਿੰਨ ਕੁੰਡੇ ਹੀ ਫੇਰ ਬਣਾ ਲੈਣੇ ਆ। ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ ਜੀ। ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਆਹ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਲਵਾਂਗੇ, ਅਗਲਾ ਕੁੰਡਾ ਨਾਲ ਲਵਾਂਗੇ, ਤਿੰਨ ਕੁੰਡੇ ਜੀ, ਇੱਕ ਵਾਰ ਇਸ ਤਰ੍ਹਾਂ ਬਣਾ ਲਵਾਂਗੇ, ਇੱਕ ਵਾਰੀ ਫਿਰ ਵਲ ਪਾ ਕੇ ਫਿਰ ਬਣਾ ਲਵਾਂਗੇ। ਅਗਲਾ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਫਿਰ ਤੋਂ ਵਿਚਾਲੜੇ ਤਿੰਨ ਕੁੰਡੇ ਆ ਜਿਹੜੇ ਉਹਨਾਂ ਨੂੰ ਇਸ ਤਰ੍ਹਾਂ ਦੋ ਕੁੰਡੇ ਉਲਟਾ ਕੇ ਇਸ ਤਰ੍ਹਾਂ ਕਰਾਂਗੇ। ਅਗਲਾ ਕੁੰਡਾ ਨਾਲ ਲੈ ਕੇ ਦੋਵਾਂ ਤਿੰਨਾਂ ਦਾ ਇੱਕ ਵਾਰ ਇਸ ਤਰ੍ਹਾਂ ਬਣਾਵਾਂਗੇ, ਫਿਰ ਵਲ ਪਾ ਕੇ ਤਿੰਨਾਂ ਤੋਂ ਤਿੰਨ ਕੁੰਡੇ ਹੀ ਆਪਾਂ ਬਣਾ ਲੈਣੇ ਆ। ਸੌਰੀ, ਇੱਕ ਕੁੰਡਾ ਇੱਥੇ ਸਿੱਧਾ ਬਣਾਉਣਾ ਸੀਗਾ। ਇੱਕ ਵਾਰੀ ਬਣਾਇਆ, ਫਿਰ ਵਲ ਪਾ ਕੇ ਦੋ ਵਾਰੀ, ਅਗਲਾ ਕੁੰਡਾ ਸਿੱਧਾ, ਲਾਸਟ ਦੇ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਉਲਟੀ ਸਿਲਾਈ ਆਪਾਂ ਜਿਵੇਂ ਪਹਿਲਾਂ ਬਣਾਉਂਦੇ ਹਾਂ ਉਸੇ ਤਰ੍ਹਾਂ ਹੀ ਬਣਾਉਣੀ ਹੈ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ। ਆਹ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ ਤੇ ਆਪਣਾ ਡਿਜ਼ਾਈਨ ਕੁਛ ਇਸ ਤਰ੍ਹਾਂ ਬਣਿਆ। ਤੇ ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ। ਫਿਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਤਾਰ ਕੇ ਦੋ ਕੁੰਡੇ ਆਪਾਂ ਉਲਟੇ ਬਣਾਏ। ਹੁਣ ਜਿਹੜੇ ਆਪਣੇ ਆਹ ਵਾਲੇ ਕੁੰਡੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਣਾਉਣਾ ਹੈ ਕਿ ਆਹ ਕੁੰਡਾ ਆਪਾਂ ਇਸ ਸਿਲਾਈ 'ਤੇ ਲਵਾਂਗੇ ਤੇ ਜਿਹੜਾ ਆਹ ਵਾਲਾ ਕੁੰਡਾ ਇਹਨੂੰ ਇਸ ਸਿਲਾਈ 'ਤੇ ਲਵਾਂਗੇ। ਇਹਨੂੰ ਪਹਿਲਾਂ ਬਣਾਉਣਾ, ਇਹਨੂੰ ਬਾਅਦ 'ਚ। ਵਿਚਾਲੜਾ ਕੁੰਡਾ ਸਿੱਧਾ ਬਣਾ ਲਵਾਂਗੇ। ਫਿਰ ਆਹ ਵਾਲੇ ਦੋ ਕੁੰਡੇ ਜਿਹੜੇ ਇਹਨਾਂ ਨੂੰ ਇਸ ਤਰ੍ਹਾਂ ਬਣਾਉਣਾ ਹੈ। ਕੁੰਡੇ ਤਾਂ ਆਪਣੇ ਪੰਜ ਹੀ ਆ। ਦੇਖੋ, ਇਹਨੂੰ ਦੋ ਕੁੰਡਿਆਂ ਨੂੰ ਉਤਾਰ ਲੈਣਾ, ਇਹਨੂੰ ਇਹਨਾਂ ਨੂੰ ਇਸ ਤਰ੍ਹਾਂ ਕਰ ਲੈਣਾ ਜੀ ਆਪਾਂ। ਇਹ ਬਣਾਉਣੇ ਆਪਾਂ ਸਿੱਧੇ ਹੀ ਆ ਤੇ ਇਹਨਾਂ ਦੀ ਇਸ ਤਰ੍ਹਾਂ ਅਦਲਾ ਬਦਲੀ ਕਰ ਲੈਣੀ ਆ। ਇਹਨੂੰ ਵੀ ਇੱਧਰ ਉੱਪਰੋਂ ਦੀ ਲੈ ਆਉਣਾ, ਇਹਨੂੰ ਨੀਚੇ ਦੀ ਲੈ ਆਉਣਾ, ਸਿੱਧੇ ਬਣਾ ਲੈਣੇ ਜੀ। ਆਪਣੀ ਡਿਜ਼ਾਈਨ ਦੀ ਸਿਲਾਈ ਕੰਪਲੀਟ ਹੋ ਗਈ ਹੈ ਜੀ। ਇੱਕ ਡਿਜ਼ਾਈਨ ਆਪਣਾ ਬਣ ਗਿਆ।
ਤੇ ਉਲਟੀ ਸਿਲਾਈ ਆਪਾਂ ਬਣਾਉਂਦੇ ਆ। ਲਓ ਜੀ, ਆਪਾਂ ਪੰਜ ਸਿਲਾਈਆਂ ਕੱਢ ਲਈਆਂ ਉੱਪਰ ਤੇ ਹੁਣ ਆਪਣੀ ਹੋ ਗਈ ਜੀ ਛੇਵੀਂ ਸਿਲਾਈ। ਆਪਾਂ ਛੇਵੀਂ ਸਿਲਾਈ 'ਚ ਫੇਰ ਡਿਜ਼ਾਈਨ ਬਣਾਉਂਦੇ ਆ। ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ, ਇੱਕ ਕੁੰਡਾ ਤਾਰ ਕੇ, ਇੱਕ ਕੁੰਡਾ ਸਿੱਧਾ। ਆਹ ਵਾਲੇ ਦੋ ਕੁੰਡੇ ਇਸ ਤਰ੍ਹਾਂ ਉਲਟਾਵਾਂਗੇ ਜਿਹੜੇ ਵਿੱਚ ਵਾਲੇ ਆ, ਤੇ ਤਿੰਨਾਂ ਤੋਂ ਤਿੰਨ ਕੁੰਡੇ ਆਪਾਂ ਫਿਰ ਬਣਾ ਲਵਾਂਗੇ। ਹਾਂਜੀ, ਇਸ ਤਰ੍ਹਾਂ ਇੱਕ ਕੁੰਡਾ ਸਿੱਧਾ, ਆਪਾਂ ਇਸ ਤਰ੍ਹਾਂ ਪੂਰੀ ਸਿਲਾਈ ਬਣਾ ਕੇ ਕੰਪਲੀਟ ਕਰਦੇ ਹਾਂ। ਆ ਲਓ ਜੀ, ਆਪਾਂ ਤਿੰਨ ਡਿਜ਼ਾਈਨ ਬਣਾ ਲਿਆ। ਆਪਾਂ ਅਲੱਗ ਤੋਂ ਥੰਬਨੇਲ ਨਹੀਂ ਬਣਾਇਆ, ਆਪਾਂ ਐਸੇ ਤੇ ਤੁਹਾਨੂੰ ਬਣਾ ਕੇ ਦਿਖਾਤਾ ਕਿ ਦੇਖੋ ਜੀ ਕਿੰਨਾ ਸੋਹਣਾ ਲੱਗਦਾ ਡਿਜ਼ਾਈਨ। ਅੱਠ ਅੱਠ ਸਿਲਾਈਆਂ ਪਾਈਆਂ ਜੀ ਆਪਾਂ, ਇਹ ਅੱਠ ਅੱਠ ਸਿਲਾਈਆਂ ਦਾ ਡਿਜ਼ਾਈਨ ਬਣਾਇਆ ਤੇ ਆਹੀ ਅੱਠ ਅੱਠ ਸਿਲਾਈਆਂ ਆਪਾਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਦੇਖੋ ਜੀ ਇੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ ਜੀ। ਤੇ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਦੇਖੋ ਡਿਜ਼ਾਈਨ ਤਾਂ ਬਹੁਤ ਸੋਹਣਾ ਜੀ, ਹਰੇਕ ਰੰਗ ਦੇ ਵਿੱਚ ਜਚਣ ਵਾਲਾ ਜੀ। ਇਹ ਨਹੀਂ ਵੀ ਚਿੱਟੇ ਤੇ ਹੀ ਜ਼ਿਆਦਾ ਸੋਹਣਾ ਲੱਗਦਾ, ਹਰੇਕ ਰੰਗ 'ਚ ਹੀ ਜਚਣ ਵਾਲਾ। ਤੁਸੀਂ ਕਿਸੇ ਵੀ ਰੰਗ ਤੇ ਪਾ ਸਕਦੇ ਹੋ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਅੱਗੇ ਤੁਸੀਂ ਦੱਸ ਦਿਓ ਕਮੈਂਟ ਕਰਕੇ ਜੀ ਤੁਹਾਨੂੰ ਕਿਵੇਂ ਦਾ ਲੱਗਿਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਲਾਈਕ ਵੱਧ ਤੋਂ ਵੱਧ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।